ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ, ਸੂਈ ਵੀ ਆ, ਤੇ ਇੱਕ ਵੱਛੀ ਆ ਬਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ।
ਬਾਈ ਠੀਕ ਆ ਜੀ, ਵਧੀਆ।
ਜਿਹੜੀ ਕੱਲ ਪਾਈ ਸੀ ਕਿ ਪਰਸੋਂ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਪਰਸੋਂ ਪਾਈ ਸੀ ਆਪਾਂ ਵੀਡੀਓ ਬਾਈ। ਐ ਮੰਨ ਕੇ ਚਲੋ ਵੀ ਆਪਾਂ 20 ਕੁ ਮਿੰਟਾਂ 'ਚ ਦੋਵੇਂ ਜਾਨਵਰ ਸੇਲ ਕਰਤੇ ਸੀਗੇ।
ਠੀਕ ਹੈ, ਚੰਗੇ ਸੀ ਜਾਨਵਰ ਹਨਾ, ਮੁੱਲ ਵੀ ਜਾਇਜ਼ ਹੀ ਸੀ।
ਹਾਂਜੀ ਹਾਂਜੀ ਬਾਈ, ਮੁੱਲ ਵੀ ਬਾਈ ਜਾਇਜ਼ ਹੀ ਸੀਗਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਹੈਗੀ ਆਪਾਂ।
ਮੋਬਾਈਲ ਨੰਬਰ ਬੋਲ।
62802 ਜੀ 1844।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਹੈਗੀ, ਮਹੀਨੇ ਕੁ ਦੇ ਲਗਭਗ ਮੇਰੇ ਹਿਸਾਬ ਨਾਲ ਸੂਈ ਵੀ ਹੋਊ। ਮਗਰ ਇਹਦੇ ਵੱਛੀ ਆ, ਵੱਛੀ ਆ।
ਬੱਚਾ ਮਗਰ ਵੱਛੀ ਬਹੁਤ ਚੰਗੀ ਹੈ ਨਾ।
ਹਾਂ,
ਬੱਚਾ ਮਗਰ ਬਈ ਵੱਛੀ ਆ, ਦੋ ਜਾਨਵਰ ਮਿਲਦੇ ਆ, ਵੈੜ ਆ ਤੇ ਵੱਛੀ ਹੈਗੀ। ਤੇ ਕਿੰਨਾ ਦੁੱਧ ਹੁਣ ਹਾਜ਼ਰ ਆ ਨੈਟ?
ਦੁੱਧ ਦੇ ਥੱਲੇ ਡਾਕਟਰ ਆਪਣੇ ਕੋਲ ਤਾਂ ਅੱਗੋਂ ਹੀ ਹੈਗੀ, 9 ਹੋਵੇ 10 ਹੋਵੇ ਇੰਨਾ ਹੋਊਗਾ ਜਮਾ ਨੈਟ।
ਠੀਕ ਆ,
ਚਵਾਈ ਚੂਈ ਦੀ ਇੱਕ ਨੰਬਰ, ਠੰਡੀ ਸੀਲ ਬਥੇਰੀ, ਬਿਨਾਂ ਨਿਆਣੇ ਤੋਂ ਚੋ ਦੇਣੀ ਆਪਾਂ।
ਬਿਨਾਂ ਨਿਆਣੇ ਤੋਂ ਵੀਡੀਓ 'ਚ ਹੁਣ ਆਪਾਂ ਚੋ ਕੇ ਦਿਖਾ ਦੇਣੇ ਆ।
ਵੀਡੀਓ 'ਚ ਚੋ ਕੇ ਦਿਖਾਵਾਂਗੇ। ਰੇਟ ਆਪਣਾ ਮੁੱਲਾਂ ਵਾਲਾ ਨਹੀਂਗਾ, 40 ਮੰਗ ਲਈਏ 45, ਸਿਰਫ 35,000 ਰੁਪਏ ਰੇਟ ਇਹਦਾ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂ ਜਾਇਜ਼।
ਖੋਲ ਲਾ ਬਈ, ਤੋਰ ਕੇ ਦਿਖਾ ਦੇ। 35,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਠੰਡੀ ਸੀਲ ਪੂਰੀ ਆ, ਫੇਸ ਫੂਸ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਈ। ਚੰਗੀ ਆ ਵੜ, ਸੁਨੱਖੀ ਆ ਬਈ। ਬਾਕੀ ਵੱਡੀ ਗੱਲ ਜਾਨ ਚੰਗੀ ਆ, ਬਾਕੀ ਵੱਡੀ ਗੱਲ ਹਾਂ, ਮੱਝਾਂ ਵਰਗਾ ਦੁੱਧ ਦੂ, ਫੈਂਟ ਫੁੱਲ ਲਓ, ਗਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਡਾਕਟਰ ਜਾਨ ਜਿੰਦ ਵਾਲੀ ਆ, ਸੰਭੀ ਵੀ ਹੈਗੀ। ਦੁੱਧ 12-13 ਕਿਲੋ ਦੇ ਦੂ ਵਧੀਆ ਲੇਟੀ ਲੂਟੀ ਖਾਦੀ ਗਾ। ਫੈਟ ਫੂਡ ਵਧੀਆ ਆਉਂਦੀ ਹੈਗੀ ਡਾਕਟਰ, ਫੈਟ 6 ਦੇ ਆਸੇ ਪਾਸੇ ਆਉਂਦੀ ਹੈ ਇਹਦੀ,
ਗਰਮੀ ਵੀ ਨਹੀਂ ਮੰਨਦੀ ਬਾਈ।
ਗਰਮੀ ਵੀ ਨਹੀਂ ਮੰਨਦੀ।
ਬੱਚਾ ਹੀ ਵੱਛੀ ਆ, ਵੱਛੀ ਵੀ ਚੰਗੀ ਆ ਮਗਰ ਬਾਈ। ਮੁੱਲ ਵੀ ਜਾਇਜ਼ ਆ, 35,000 ਰੁਪਇਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਵੱਛੀ ਬਾਰੇ ਕਿੰਨੀ ਉਮਰ ਹੈ ਜੀ?
ਇਹ ਡਾਕਟਰ 10-11 ਮਹੀਨੇ ਦੀ ਵੱਛੀ ਹੈ, ਖੀਰੀ ਵੱਛੀ ਹੈ ਹਜੇ।
ਠੀਕ ਆ।
ਤੇ ਬਾਕੀ ਜਿਹੜੀ ਇਹਦੀ ਫੇਸ ਦੀ ਕੁਆਲਿਟੀ ਹੈਗੀ,
ਪ੍ਰਿੰਟ ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਕੁਆਲਿਟੀ ਬਹੁਤ ਚੰਗੀ।
ਇਹਦੀ ਜਿਹੜੀ ਬਿਊਟੀ ਉਹ ਦੇਖੋ ਜੀ,
ਫੇਸ ਦੇਖੋ, ਫੇਸ ਦੇਖਣ ਯੋਗ ਆ, ਬੜਾ ਕਮਾਲ ਦਾ।
ਅਰਮਾਡਾ ਬੋਲ ਦੀ ਵੱਛੀ ਹੈਗੀ ਇਹ।
ਬੋਦੀ ਬਾਦੀ ਚੰਗੀ ਆ, ਚੰਗੇ ਸੀਮਨ ਦੀ ਆ। ਠੀਕ ਆ,
32 ਕਿਲੋ ਇਹਦੀ ਮਾਂ ਦਾ ਦੁੱਧ ਸੀਗਾ।
ਠੀਕ ਆ।
ਹਾਂਜੀ, ਤੇ ਥੱਲੇ ਝੋਲੀ ਝੂਲੀ ਦੇਖਿਓ ਤੁਸੀਂ, ਲੱਤਾਂ ਲੁੱਤਾਂ ਦੀ ਬਹੁਤ ਸਾਫ ਆ।
32 ਲੀਟਰ ਇਹਦੀ ਮਾਂ ਦਾ ਦੁੱਧ ਸੀ। ਤੋਰਾ ਤਾਰਾ ਕਮਾਲ ਆ। ਝੋਲੀ ਆਪਾਂ ਨੇੜ ਤੋਂ ਚੈੱਕ ਕਰਵਾਵਾਂਗੇ, ਝੋਲੀ ਬੜੀ ਕਮਾਲ ਦੀ ਆ ਬਈ।
ਬਾਕੀ ਰੰਗ ਰੂਪ ਜਿਹੜਾ ਵੱਛੀ ਦਾ ਫੇਸ ਆ, ਸਟਰਕਚਰ ਆ ਜਿਹੜਾ ਵੱਛੀ ਦਾ, ਉਹ ਬਹੁਤ ਜ਼ਿਆਦਾ ਸੋਹਣਾ।
ਰੰਗ ਰੂਪ ਬਹੁਤ ਬਹੁਤ ਜ਼ਿਆਦਾ ਚੰਗਾ ਬਈ। ਤੋਰਾ ਤਾਰਾ ਕਮਾਲ, ਝੋਲੀ ਦੇਖੋ ਕਿਆ ਬਾਤ ਆ। ਗੱਬਣਾ ਵਾਂਗੂ ਬਈ ਝੋਲੀ ਦਿਖਾਉਂਦੀ ਆ, ਵਲ ਬੁਲ ਬਹੁਤ ਨੇ ਝੋਲੀ 'ਚ।
ਥਣ ਚਾਰ ਹੀ ਹੈਗੇ ਡਾਕਟਰ, ਫੋਟ ਛਾਂਗ ਵੀ ਹੈ ਨਹੀਂ ਭੋਰਾ ਵੀ ਕੋਈ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਤੇ ਗੁਲਾਬੀ ਥਣ। ਲੈ ਕਿਆ ਬਾਤ, ਐਵੇਂ ਛੋਟਾ ਜਿਹਾ ਥਣ ਨਹੀਂ ਹੈਗਾ, ਥਣ ਬਹੁਤ ਚੰਗਾ ਗਾ ਬਈ।
ਹਾਂਜੀ, ਝੋਲੀ ਦੇਖ ਜਿਵੇਂ ਗੱਭਣਾਂ ਵਾਲੀ ਝੋਲੀ। ਹਾਂ, ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਆ ਤੇ ਵੱਛੀ ਦੀ ਕੁਆਲਿਟੀ ਪੂਰੀ ਚੰਗੀ ਆ।
ਸਹੀ ਗੱਲ ਆ। ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਡਾਕਟਰ ਦਾ 25,000 ਰੁਪਇਆ, ਮਾਨਤਾਨ ਹੋ ਜੂ ਜ਼ਰੂਰ।
ਮਾਨਤਾਨ ਹੋ ਜੂ 25,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਈ ਵੱਛੀ, ਯਾਦ ਬਰੀਡ ਫੁੱਲ ਆ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਈ ਵੈੜ ਆ ਜਿਹੜੀ ਆਪਾਂ ਤੁਹਾਨੂੰ ਚਵਾਈ ਕਰਕੇ ਨਹੀਂ ਦਿਖਾਉਂਦੇ ਆ। ਅੱਜ ਬਈ
ਮੈਂ ਕਹਿੰਦਾ ਇੰਨੀ ਬੰਨਾ ਬੱਚਾ ਛੱਡਣਾ ਇਹਦੇ ਥੱਲੇ, ਬਾਹੀਂ ਬਹਿ ਜਾਣਾ ਬਿਨਾਂ ਨਿਆਣੇ ਤੋਂ, ਡਰਦੀ ਆ ਮਾੜਾ ਮੋਟਾ ਜਿਹਾ ਉੱਪਰ ਆਇਆ ਕਰਦੀ ਆ।
ਹਾਂ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਮੌਜ ਨਾਲ ਬਹਿ ਜਾ ਬਾਈ ਕਹਿੰਦਾ, ਕੋਈ ਚੱਕਰ ਹੀ ਨਹੀਂ ਗੱਲ। ਦਿਖਾ ਦੇ ਬਾਈ।
ਆ ਦੇਖ ਲਓ।
ਲੈ ਬਾਈ, ਬਾਲਟੀ ਖਾਲੀ ਆ ਹਨਾ, ਤੇ ਚਵਾਈ ਆ ਜਿਹੜੀ ਕਰਕੇ ਦਿਖਾ ਦਿੰਦੇ। ਧਾਰ ਬੜੀ ਚੰਗੀ ਆ ਨਾ।
ਆ ਦੇਖ ਲਓ।
ਕਿਆ ਬਾਤ ਆ ਬਾਈ, ਚਵਾਈ ਬਹੁਤ ਚੰਗੀ ਆ। ਲੈ ਕਿਆ ਬਾਤ ਆ। ਲੈ ਚਾਰੇ ਥਣਾਂ ਦੀ ਚਵਾਈ ਦੇਖੋ ਬਾਈ, ਚਵਾਈ ਬਹੁਤ ਚੰਗੀ ਆ, ਗੰਨੇ ਵਰਗੀ ਧਾਰ ਆ। ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ ਉਹਦੇ ਵਾਂਗੂ ਚਵਾਈ ਆ ਹਨਾ। ਚਵਾਈ ਉਹਦੀ ਵੀ ਗੁੱਡ ਸੀ ਜਮਾ।
ਚਵਾਈ ਇੱਕ ਨੰਬਰ ਆ ਗਈ ਡਾਕਟਰ।
ਚਵਾਈ ਦੇਖੋ ਲੈ ਵੀਰੇ, ਕਿਆ ਬਾਤ ਆ ਚਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ ਮੌਜ।
ਡਾਕਟਰ ਦੁੱਧ ਵੀ ਮੱਝਾਂ ਵਰਗਾ ਗਾਈ ਦਾ, 6 ਫੈਟ ਆਉਂਦੀ ਹੈਗਾ।
ਹਾਂ ਵੀਰੇ, ਮੈਂ ਪਹਿਲਾਂ ਹੀ ਜਾਤ ਬਰੀਡ ਦੇ ਹਿਸਾਬ ਨਾਲ ਕਹਿ ਕੇ ਹਟਿਆ ਵੀ ਜਮਾ ਮੱਝਾਂ ਵਰਗਾ ਦੁੱਧ ਦੇਊਗੀ, ਫੈਂਟ ਫੂਟ ਫੁੱਲ ਆਉਣੀ ਆ। ਬਾਕੀ ਵੱਡੀ ਗੱਲ ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ, ਪੂਰੀ ਨਰਮ ਚਵਾਈ ਆ।
ਬਾਕੀ ਸੀਲ ਠੰਡੀ ਐ ਨਹੀਂ ਹੈਗਾ, ਮੰਨ ਲਾ ਹੁਣ ਜੇ ਤੂੰ ਕੈਮਰਾ ਲੈ ਕੇ ਆ ਗਿਆ ਕੋਲੇ ਹਨਾ, ਵੀ ਛਾਲ ਮਾਰ ਕੇ ਪਰੇ ਹੋ ਜੂਗੀ।
ਹਾਂ ਲੈ ਲੈ ਮੌਜ ਨਾਲ ਖੜੀ ਆ, ਪੱਠੇ ਖਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂਗਾ ਬਈ, ਹਿੱਲਣ ਵਾਲੀ ਤਾਂ ਹੈ ਹੀ ਨਹੀਂ ਕਰਮ ਵਾਲੀ।
ਕੋਈ ਦਿੱਕਤ ਨਹੀਂ, ਭੋਰਾ ਵੀ ਨਾ, ਕੋਈ ਨਿਆਣਾ ਪਾਉਣਾ ਨਾ ਕੋਈ ਪੈਰ ਵੀ ਨਹੀਂ ਚੱਕਣਾ ਗਾਂ ਦਾ, ਚਾਹੇ ਜਵਾਕ ਹੋਵੇ ਇਹ ਥੱਲੇ ਤਾਂ।
ਸਹੀ ਗੱਲ ਆ ਬਈ। ਬਾਕੀ ਵੱਡੀ ਗੱਲ ਬਈ, ਜਿਵੇਂ ਅੱਜ ਕੱਲ ਪਸ਼ੂਆਂ ਨੂੰ ਥਾਂ ਥੋੜਾ ਰਹਿ ਜਾਂਦਾ ਧਰਮਿੰਦਰ, ਤੇ ਚੱਕਰ ਕੀ ਪੈਂਦਾ, ਜਿਵੇਂ HF ਆ ਗਰਮੀ ਜ਼ਿਆਦਾ ਮੰਨਦੀ ਆ, ਇਹਨੇ ਗਰਮੀ ਭੋਰਾ ਨਹੀਂ ਮੰਨਣੀ।
ਇਹ ਗਰਮੀ ਮੰਨਦੀਆਂ ਡਾਕਟਰ, ਇਹਨੇ ਗਰਮੀ ਨਹੀਂ ਮੰਨਣੀ।
ਮੱਝ ਵਾਂਗੂ ਟੈਂਪਰੇਚਰ ਪੂਰਾ ਚੱਲੂਗੀ। ਚਵਾਈ ਚੁਈ ਬਾਈ ਨੰਬਰ 1, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਵੱਡੀ ਗੱਲ ਚਵਾਈ ਨਿਬੜਦੀ ਆ ਬਾਈ, ਐ ਨਹੀਂ ਹੈਗਾ ਵੀ ਉਹੀ ਧਾਰ ਜੀ ਮਾੜੀ ਜੀ ਬਰੀਕ ਜੀ ਵੱਜੀ ਜਾਊ ਹਨਾ।
ਮੋਟੀ ਮੋਟੀ ਚਵਾਈ ਹੈ ਡਾਕਟਰ।
ਮੁੱਲ ਵੀ ਜਾਇਜ਼ ਆ 35,000 ਰੁਪਏ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੋਟੀ ਮੋਟੀ ਚਵਾਈ ਆ ਬਾਈ ਦੀ ਗੱਲ ਸਹੀ ਆ। ਦੁੱਧ ਵੀਰੇ ਕਿਲੋ ਘੱਟ ਦੇ ਦੇ, ਵੱਡੀ ਗੱਲ ਠੰਡੀ ਸੀਲ ਹੋਵੇ।
ਮੇਨ ਗੱਲ ਤਾਂ ਇਹੀ ਹੈ ਡਾਕਟਰ, ਉਹਦਾ ਵੀ ਕੀ ਫਾਇਦਾ ਵੀ ਦੁੱਧ ਦੀ ਬਾਲਟੀ ਭਰੀ ਹੋਈ ਢਲਾ ਦੇ।
ਹਾਂ ਲੈ ਮੌਜ ਨਾਲ ਬਾਈ ਚੋਈ ਜਾਂਦਾ।
ਬਾਕੀ ਐ ਵੀ ਨਹੀਂ ਕੋਈ ਚੱਕਰ ਵੀ ਆਪਾਂ ਤਾਹਾਂ ਰੱਖੀ ਬੈਠੇ ਆ ਹਨਾ।
ਲੈ ਥੱਲੇ ਰੱਖ ਲੈ।
ਲੈ
ਹਾਂ ਉਹ ਬਾਈ ਦੀ ਆਦਤ ਆ ਕਿ ਗੋਡਿਆਂ 'ਚ ਰੱਖ ਕੇ ਚੋਣ ਦੀ, ਕੋਈ ਚੱਕਰ ਨਹੀਂ।
ਆਪਾਂ ਸਾਰੇ ਪਸ਼ੂ ਐਂ ਚੋਣੇ ਹੈਗੇ, ਇਹ ਨਹੀਂ ਹੈਗਾ ਵੀ ਗਾਂ ਹਿੱਲ ਜੂਗੀ।
ਠੀਕ ਆ। ਆ ਜਿਵੇਂ ਥੱਲੇ ਮਰਜੀ ਬਾਲਟੀ ਰੱਖ ਲਾ, ਮੌਜ ਨਾਲ ਪੱਠੇ ਖਾਈ ਜਾਂਦੀ ਹੈ, ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਕਰਿਆ, ਮੌਜ ਨਾਲ ਖੜੀ ਹੈ। ਠੰਡੀ ਠੁੰਡੀ ਦਾ ਤਾਂ ਬਈ ਅੰਤ ਹੀ ਨਹੀਂ ਬਾਈ। ਮੁੱਲ ਵੀ ਜਾਇਜ਼ ਆ 35,000 ਰੁਪਏ, ਮਾਨਤਾਨ ਜ਼ਰੂਰ।
ਬਾਕੀ ਆਪਣਾ ਤਾਂ ਡਾਕਟਰ ਸੁਭਾਅ ਹੀ ਹੈਗਾ ਬਾਲਟੀ ਤਾਂ ਚੱਕ ਕੇ ਚੋਣ ਦਾ।
ਕਿਆ ਬਾਤ ਆ ਬਾਈ। ਬਾਕੀ ਥੋੜੇ ਪੱਠਿਆਂ ਨਾਲ ਰੱਜ ਜਾਂਦੀ ਹੈ ਬਈ ਇਹ, ਹਨਾ? ਉਹ ਨਹੀਂ ਉਹ ਵੀ ਸਾਰਾ ਦਿਨ ਹੀ ਖਾਈ ਜਾਊ।
ਬਾਕੀ HF ਵਾਲੀ ਡਾਕਟਰ ਸਫਾਈ ਨਹੀਂ ਭਾਲਦੀ ਇਹ। ਉਹ ਤਾਂ ਜਿਵੇਂ ਕਹਿੰਦੇ ਫਾਰੇ ਫੂਰੇ ਵਾਲੇ ਭਾਲ ਲੈਣਾ।
ਸਹੀ ਗੱਲ ਆ ਬਈ।
ਇਹਨੂੰ ਕੋਈ ਚੱਕਰ ਨਹੀਂ।
ਇਹਨੂੰ ਕੋਈ ਚੱਕਰ ਹੀ ਨਹੀਂ ਹੈ।
ਇਹਦਾ ਬੰਦੇ 'ਚ ਹਿੰਮਤ ਹੋਣੀ ਚਾਹੀਦੀ ਹੈ, ਦੁੱਧ 12-13 ਕਿਲੋ ਦੇ ਦੂਗੀ ਇਹ ਲੇਟੀ ਲੂਟੀ ਖਾ ਕੇ ਵਧੀਆ।
ਠੀਕ ਹੈ।
ਨਾਲੇ ਤਾਜ਼ੀ ਆ, ਮਗਰ ਵੱਛੀ ਆ। ਬਾਕੀ ਰੇਟ ਵੀ ਡਾਕਟਰ ਜੇ ਦੇਖਿਆ ਜਾਵੇ ਕੁਛ ਨਹੀਂ ਉਹਦੇ ਹਿਸਾਬ ਨਾਲ, ਹਨਾ।
ਠੀਕ ਆ ਬਈ ਰੇਟ, ਹਨਾ, ਵੈੜ ਵੀ ਚੰਗੀ ਆ, ਦੁੱਧ ਵੀ ਚੰਗਾ ਤੇ ਬੱਚਾ ਹੀ ਮਗਰ ਵੱਛੀ ਆ, ਹਨਾ, ਸੂਈ ਸਵਾਈ ਆ, ਦੁੱਧ ਤੇ ਆਈ ਵੀ ਆ।
10 ਕਿਲੋ ਆਪਾਂ ਜਿਹੜਾ ਕਹਿ ਤਾ ਉਨਾ ਹੀ ਹੋਊਗਾ।
ਚਿੱਟਾ ਦੁੱਧ ਆ, ਮੱਝਾਂ ਵਰਗਾ ਦੁੱਧ ਆ ਬਈ।
ਦੁੱਧ 10 ਕਿਲੋ ਕਹਿਤਾ ਤੇ ਦੁੱਧ 7 ਕਿਲੋ ਨਿਕਲੂਗਾ।
ਮੱਝ ਲੈਣੀ ਆ ਬਈ, ਲੱਖ ਤੋਂ ਬਾਹਰ ਮਿਲਦੀ ਆ ਅੱਜ ਕੱਲ।
ਹਾਂ।
ਤੇ ਜੇ ਕਿਸੇ ਵੀਰ ਨੇ ਹਨਾ ਘਰੇ ਦੁੱਧ ਪੀਣਾ ਤਾਂ ਕੁਛ ਨਹੀਂ ਕਹਿੰਦੀ, ਚੰਗੀ ਆ, ਚਿੱਟਾ ਦੁੱਧ ਆ, ਲੈ ਚਵਾਈ ਬਹੁਤ ਚੰਗੀ ਆ ਬਾਈ।
ਚਵਾਈ ਦਾ ਡਾਕਟਰ ਜਿਵੇਂ ਕਹਿੰਦੇ ਪੰਪ ਵਰਗੀ ਹੈਗੀ।
ਕਿੰਨਾ ਕੁ ਹੋਊਗਾ ਧਰਮਿੰਦਰ ਦੁੱਧ?
ਇਹ 10 ਕੁ ਲੀਟਰ ਦੀ ਡਾਕਟਰ ਬਾਲਟੀ ਹੈਗੀ। ਹੁਣ ਤੂੰ ਐ ਦੇਖ ਲੈ ਵੀ ਇਹ ਜਿਹੜੇ ਹਿਸਾਬ ਨਾਲ ਆਪਣਾ ਟਾਈਮ ਆ ਗਿਆ ਵੀਡੀਓ ਦਾ, ਤੇ ਦੁੱਧ ਘੁੱਟ ਵੱਧ ਹੀ ਹੋਣਾ, 5.5 ਕਿਲੋ ਦੁੱਧ ਦਾ ਖੁੱਲਾ ਡੁੱਲਾ ਹੋਊਗਾ।
ਹੋਊਗਾ ਹਨਾ?
ਹਾਂ।
ਠੀਕ ਹੈ, 5.5 ਲੀਟਰ ਬਾਈ ਕਹਿੰਦਾ ਦੁੱਧ ਖੁੱਲਾ ਡੁੱਲਾ ਹੋਊਗਾ। 11 ਮੰਨ ਲਿਓ, 10 ਮੰਨ ਲਿਓ।
ਬਾਕੀ ਇਹ ਲੇਵਾ ਲੂਆ ਸਾਰਾ ਝਾੜ ਜਾਂਦੀ ਹੈ।
ਲੇਵਾ ਜਮਾ ਝਾੜ ਗਈ, ਜਮਾ ਨਿਚੋੜ ਗਈ, ਉਵੇਂ ਕੱਲਾ ਕੱਲਾ ਥਣ ਪਿਆ ਬਾਈ। ਫੇਸ ਫੂਸ ਰੰਗ ਰੂਪ ਬਹੁਤ ਚੰਗਾ, ਯਾਦ ਵੀ ਚੰਗੀ ਆ, ਬੱਚਾ ਮਗਰ ਵੱਛੀ ਆ, ਮੁੱਲ 35,000 ਰੁਪਿਆ, ਮਾਣ ਤਾਣ ਜਿਹੜਾ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।